ਇਹ ਤਕਰੀਬਨ ਕੱਲ੍ਹ 4 ਕੁ ਵਜੇ ਆਇਆ ਜੀ ਪਿੰਡੋਂ, ਮਿਲ ਕੇ ਵੀ ਆਇਆ ਮੈਨੂੰ ਅਤੇ ਅੱਗੇ ਵੀ ਸਾਈਕਲ 'ਤੇ ਜਾਂਦਾ ਰਹਿੰਦਾ, ਕਦੇ ਸੰਗਰੂਰ ਲੰਘ ਗਿਆ, ਕਦੇ ਕਿੱਧਰ। ਮੈਂ ਕਿਹਾ ਕਿੱਧਰ ਚੱਲਿਆ? ਕਹਿੰਦਾ ਮੈਂ ਨਾਭੇ ਤੱਕ ਜਾ ਕੇ ਆਉਣਾ।
ਹੂੰ।
ਮੈਂ ਕਿਹਾ ਵੀ ਹੁਣ ਟਾਈਮ ਨਹੀਂ, ਕਹਿੰਦਾ ਨਹੀਂ ਮੈਂ ਜਾਣਾ। ਚਲੋ ਨਾਭੇ ਆ ਗਿਆ।
ਕਿੰਨੇ ਕੁ ਵਜੇ ਦੀ ਗੱਲ ਆ?
ਇਹ 4 ਕੁ ਵਜੇ ਦੀ ਗੱਲ ਹੈ ਜੀ ਜਿਹੜੀ ਉਹਦੀ ਮੇਰੇ ਨਾਲ ਗੱਲ ਹੋਈ।
ਕੱਲ੍ਹ ਸ਼ਾਮੀ?
ਹਾਂਜੀ, ਕੱਲ੍ਹ ਸ਼ਾਮੀ। ਉਹ ਤੋਂ ਬਾਅਦ ਸਮਾਂ ਲੰਘਦਾ ਜੀ, ਤਕਰੀਬਨ 10:15 ਵੱਜਦੇ ਨੇ, ਸਵਾ ਤੋਂ 10:30 ਦੇ ਵਿੱਚ ਇਹਦੇ ਘਰੋਂ ਗੱਲ ਹੁੰਦੀ ਆ ਵੀ ਉਹ
8:30 ਵਜੇ ਗੱਲ ਹੋਈ।
ਇਹਨਾਂ ਦੇ ਘਰੋਂ ਵੀ ਗੱਲ ਹੁੰਦੀ ਆ ਆਪਦੀ ਘਰ ਵਾਲੀ ਨਾਲ, 8 ਤੋਂ 8:30 ਦੇ ਵਿੱਚ ਗੱਲ ਹੋਈ ਆ। ਉਹ ਕਹਿੰਦੇ ਵੀ ਮੈਂ ਆ ਰਿਹਾ ਨਾਭੇ ਤੋਂ, ਚੱਲਿਆ ਹੋਇਆ। ਇਹੀ ਗੱਲ ਹੋਈ ਤੀ।
ਹਾਂ, ਇਹੀ ਗੱਲ ਹੋਈ।
ਉਹਦੇ ਬਾਅਦ ਚੋਂ ਸਵਾ ਕੁ ਤੋਂ 10:30 ਦੇ ਵਿੱਚ ਗੱਲ ਹੁੰਦੀ ਆ ਮੇਰੀ, ਕਹਿੰਦੇ ਵੀ ਆਇਆ ਨਹੀਂ ਉਹ, ਵੀ ਜਾ ਜਾ ਕੇ ਦੇਖ ਕੇ ਆਓ। ਉਸ ਤੋਂ ਬਾਅਦ ਮੈਂ ਇੱਕ ਪਿੰਡ ਮੁੰਡਾ ਜੀ ਗੁਰਅਮਰਪ੍ਰੀਤ ਸਿੰਘ ਲਾਲੀ, ਉਹਨੂੰ ਮੈਂ ਫੋਨ ਕਰਿਆ ਵੀ ਇੱਦਾਂ ਕਰਕੇ ਵੀ ਆਪਣੇ ਪਿੰਡ ਦਾ ਸੋਨੀ ਨਹੀਂ ਆਇਆ ਯਾਰ ਆਪਣਾ, ਵੀ ਆ ਜਾ, ਉਹਨੂੰ ਮਾੜਾ ਜਿਹਾ ਦੇਖ ਕੇ ਆਈਏ ਨਾਭੇ ਤੱਕ। ਉਹ ਕਹਿੰਦਾ ਵੀ ਚੱਲ ਆ ਜੂਗਾ, ਅੱਧਾ ਘੰਟਾ ਹੋਰ ਦੇਖ ਲੈ। ਚਲੋ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਮੋਟਰਸਾਈਕਲ ਚੱਕਿਆ ਆ ਗਿਆ। ਆ ਕੇ ਕੇਰਾਂ ਤਾਂ ਸਲਾਹ ਜਿਹੀ ਬਦਲੀ ਅਚਲ ਤੋਂ ਮੁੜਨ ਦੀ, ਵੀ ਖਬਰਾਂ ਕਿੱਥੇ ਆਉਣਾ ਕਿੱਥੇ ਨਾ, ਫੇਰ ਮੁੜ ਚੱਲਿਆ ਮੈਂ ਆ ਗਿਆ। ਹੌਲੀ ਹੌਲੀ ਆਉਂਦੇ ਕਕਰਾਲਾ ਵਾਲਾ HP petrol pump ਲੰਘਦੇ ਹੋਏ ਲਵੇ ਇਹਦਾ ਸਾਈਕਲ ਖੜ੍ਹਾ ਸੀ ਸੜਕ ਦੇ ਨਾਲ।
ਠੀਕ ਹੈ।
ਚਲੋ ਉੱਥੇ ਮੋਟਰਸਾਈਕਲ ਲਾ ਕੇ ਮੈਂ ਦੇਖਿਆ ਗਾਹਾਂ ਜੇ 4 ਕਦਮ 'ਤੇ ਇਹਦਾ ਸਰੀਰ ਪਿਆ ਤੀ।
ਠੀਕ ਹੈ।
ਉਸ ਤੋਂ ਬਾਅਦ ਮੈਂ 108 'ਤੇ ਫੋਨ ਕਰਿਆ, ਉਹ ਕਹਿੰਦੇ ਵੀ ਅਸੀਂ ਦੂਰ ਤੋਂ ਬੋਲਦੇ ਹਾਂ, ਨੇੜੇ ਵਾਲੇ ਦਾ ਨੰਬਰ ਦਿੰਦੇ ਹਾਂ। ਉਸ ਤੋਂ ਬਾਅਦ ਫਿਰ ਮੈਂ 112 'ਤੇ ਕਰਿਆ ਕੰਟਰੋਲ ਰੂਮ 'ਤੇ, ਮੈਂ ਕਿਹਾ ਜੀ ਇੱਦਾਂ ਕਰਕੇ ਵੀ ਗੱਲਬਾਤ ਹੋ ਗਈ ਵੀ ਖੂਨ ਨਾਲ ਲੱਥ-ਪੱਥ ਹੋਇਆ ਪਈ ਆ ਬਾਡੀ, ਵੀ ਸਾਨੂੰ ਕੋਈ ਤੁਸੀਂ ਮੁਹੱਈਆ ਕਰਾ ਦਿਓ 108 ਹੈ ਨਾ। ਉਹ ਕਹਿੰਦੇ ਚਲੋ ਅਸੀਂ ਕਰਦੇ ਹਾਂ ਵੀ ਅੱਗੇ ਗੱਲ। ਇੰਨੇ ਨੂੰ ਮੈਂ ਫੋਨ ਕਰਤਾ ਸੀਗਾ ਮੁੰਡੇ ਨੂੰ ਪਿੰਡੋਂ ਲਾਲੀ ਨੂੰ, ਉਹ ਗੱਡੀ ਲੈ ਕੇ ਆ ਗਿਆ ਸੀ। ਦੋ ਬੰਦਿਆਂ ਨੇ ਮਸਾਂ ਚੱਕ ਕੇ ਗੱਡੀ 'ਚ ਪਾਇਆ।
ਉਸ ਟਾਈਮ ਕੰਡੀਸ਼ਨ ਕਿਸ ਤਰ੍ਹਾਂ
ਕਿੱਦਾਂ ਦੀ
ਉਸ
ਦੀ ਸੀ?
ਸੱਟ?
ਤੋਂ ਕੰਡੀਸ਼ਨ ਹੈ ਨਹੀਂ ਸੀ, ਮੈਂ ਕੰਨ ਕੁੰਨ ਲਾ ਕੇ ਦੇਖਿਆ, ਨਬਜ਼ਾਂ ਨੁਬਜ਼ਾਂ ਦੱਬ ਕੇ ਦੇਖੀਆਂ, ਮਤਲਬ ਕਿ ਮੈਨੂੰ ਕੁਛ ਨਹੀਂ ਸੀ ਲੱਗਦਾ।
ਬਲੱਡ ਕਿੱਥੋਂ ਨਿਕਲਿਆ ਸੀਗਾ? ਕੋਈ ਸੱਟ ਵੇਟ ਲੱਗੀ ਹੈ?
ਕੋਈ ਬਲੱਡ ਦਾ ਕੁਛ ਨਹੀਂ ਪਤਾ ਲੱਗਦਾ ਸੀ ਕਿੱਥੋਂ ਨਿਕਲਿਆ, ਯਾਨੀ ਬਲੱਡ ਨਿਕਲਿਆ ਬਹੁਤ ਸੀਗਾ ਜੀ ਬਾਡੀ 'ਚੋਂ। ਅਤੇ ਉਸ ਤੋਂ ਬਾਅਦ ਜਦੋਂ ਲਿਆ ਕੇ ਐਮਰਜੈਂਸੀ ਇਹਨਾਂ ਨੇ ਸਟ੍ਰੈਚਰ 'ਤੇ ਪਾ ਕੇ ਅੰਦਰ ਕਰਿਆ, ਚੈੱਕਅਪ ਕਰਿਆ, ਮੈਂ ਡਾਕਟਰ ਸਾਹਿਬ ਦੇ ਨਾਲ ਸੀ। ਉਹ ਕਹਿੰਦੇ ਵੀ ਇਹਦੀ ਬਾਡੀ ਡੈੱਡ ਹੋਈ ਨੂੰ ਤਾਂ ਵੀ ਕਾਫੀ ਸਮਾਂ ਹੋ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਨੂੰ ਇੱਕ ਬੰਦੇ ਨੇ ਆ ਕੇ ਦੱਸਿਆ, ਕਹਿੰਦੇ ਵੀ ਕਿਸੇ ਤਿੱਖੀ ਚੀਜ਼ ਨਾਲ ਵੀ ਇਹਦੇ ਵਾਰ ਹੋਇਆ ਹੋਇਆ, ਵੀ ਬਾਕੀ ਗੱਲ ਜਿਹੜੀ ਆ, ਹਾਂ ਵੀ ਬਾਕੀ ਗੱਲ ਪੋਸਟਮਾਰਟਮ ਦੇ ਵਿੱਚ ਇਹਨਾਂ ਦੀ ਕਿਸੇ ਡਾਕਟਰ ਦੇ ਬੰਦੇ ਨੇ ਦੱਸਿਆ ਮੈਨੂੰ ਵੀ
ਕਤਲ ਕੀਤਾ ਹੋਇਆ ਹੈਗਾ। ਠੀਕ ਹੈ।
ਤੇ ਕਿਸੇ
ਬਾਕੀ ਗੱਲ ਪੋਸਟਮਾਰਟਮ ਦੇ ਵਿੱਚ ਪਤਾ ਲੱਗੂ।
ਨਾਲ ਰੰਜਿਸ਼ ਸੀ, ਕੋਈ ਲੜਾਈ ਝਗੜਾ ਜਾਂ ਕੁਛ?
ਰੰਜਿਸ਼ ਚੱਲਦੀ ਸੀ, ਇੱਕ 10.5 ਲੱਖ ਦਾ ਠੱਗੀ ਲਾ ਗਿਆ ਸੀ ਇੱਕ ਬੰਦਾ 302/21, ਉਹਦੇ ਨਾਲ ਉਹਦਾ ਮੁਕੱਦਮਾ ਦਰਜ ਸੀਗਾ ਸਦਰ ਨਾਭੇ ਦੇ ਵਿੱਚ।
ਹੂੰ।
ਉਹ ਵੀ ਅੱਗੇ ਧਮਕੀਆਂ ਭਰੀ ਦਰਖਾਸਤ ਵੀ ਦਿੱਤੀ ਹੋਈ ਸੀ DSP ਸਾਹਿਬ ਨੂੰ, ਰਜੇਸ਼ ਛਿੱਬੜ ਸਾਹਿਬ ਨੂੰ, 301/P DSPN Nabha 2022।
ਹੂੰ।
ਤੁਹਾਨੂੰ ਕੀ ਲੱਗਦਾ ਕਿ ਹੁਣ ਇਹ ਕਤਲ ਆ
ਉਹ 'ਤੇ ਵੀ
ਨਹੀਂ, ਐਕਸੀਡੈਂਟ ਜਾਂ ਕਤਲ ਹੈ
ਜਾਂ ਐਕਸੀਡੈਂਟ
ਨਹੀਂ,
ਜੀ?
ਹੋਇਆ ਕੀ?
ਐਕਸੀਡੈਂਟ ਤਾਂ ਨਹੀਂ ਹੈਗਾ ਜੀ। ਦੇਖੋ, ਨਾ ਤਾਂ ਸਾਈਕਲ ਨੂੰ ਕੁਛ ਹੋਇਆ, ਸਾਨੂੰ ਤਾਂ ਜਿੱਥੋਂ ਤੱਕ ਲੱਗਦਾ ਵੀ ਇਹ ਕਤਲ ਹੋਇਆ।
ਠੀਕ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਨਸਾਫ ਦਿੱਤਾ ਜਾਵੇ, ਜੋ ਵੀ ਜਿਨ੍ਹਾਂ ਨੇ ਵੀ ਇਹ ਕਾਰਵਾਈ ਕਰੀ ਆ ਉਹ ਸਾਹਮਣੇ ਲਿਆ ਕੇ ਉਹਨਾਂ ਨੂੰ ਸਜ਼ਾ ਮਿਲੇ।
ਹੂੰ।
ਰੋਜ਼ ਹੀ ਰੋਜ਼ ਵਾਰਦਾਤਾਂ ਹੋ ਰਹੀਆਂ ਨੇ, ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡ ਰਹੀਆਂ ਨੇ ਪੰਜਾਬ ਦੇ ਵਿੱਚ।
ਇਹਦਾ ਪੂਰਾ ਨਾਂ ਕੀ ਸੀ, ਕਿੰਨੇ ਬੱਚੇ?
ਸੁਖਦੇਵ ਸਿੰਘ ਸੋਨੀ ਨਾਮ ਤੀ ਜਿਹਦਾ, ਇੱਕ ਬੱਚਾ ਸੀ ਇਹਦਾ ਕੈਨੇਡਾ ਦੇ ਵਿੱਚ।
ਕਿੰਨੇ ਬੱਚੇ ਆ ਇਹਦੇ? ਕਿੱਥੇ?
ਅੱਛਾ, ਕਿੰਨੀ ਕੁ ਉਮਰ ਆ ਇਹਦੀ ਬਾਈ ਦੀ?
ਉਹ ਇਹ ਤਕਰੀਬਨ 40 ਕੁ ਸਾਲ ਹੋਣੀ ਆ ਜੀ।
ਠੀਕ, ਕੰਮ ਕਾਰ ਕੀ ਕਰਦਾ?
ਕੰਮ ਕਾਰ ਤਾਂ ਵਿਚਾਰਾ ਹੁਣ 3 ਸਾਲ ਤੋਂ ਆਹੀ ਝਗੜਿਆਂ ਦੇ ਵਿੱਚ ਉਲਝਿਆ ਹੋਇਆ ਸੀਗਾ ਕੰਮ।
ਠੀਕ ਹੈ।
3 ਸਾਲ ਤੋਂ ਮਜ਼ਦੂਰੀ ਕਰਦਾ ਸੀ, ਮਜ਼ਦੂਰੀ ਕਰਦਾ ਸੀ ਵਿਚਾਰਾ।
ਤੇ ਹਸਪੀਟਲ ਚੋਂ ਇੰਟੀਮੇਸ਼ਨ ਮਿਲੀ ਸੀ ਸਾਨੂੰ ਵੀ ਕਿ ਡੈੱਡ ਬੋਡੀ ਮਿਲੀ ਹੈ ਸੁਖਦੇਵ ਸਿੰਘ ਨਾਂ ਦੇ ਬੰਦੇ ਦੀ, ਤੇ ਅਸੀਂ ਮੌਕੇ 'ਤੇ ਆਏ ਹਾਂ, ਇੱਥੇ ਮੌਕਾ ਦੇਖਿਆ ਅਤੇ ਹਸਪੀਟਲ 'ਚ ਆਏ ਹਾਂ, ਵਾਰਸ ਬੁਲਾਏ ਨੇ ਜੀ। ਜੋ ਬਿਆਨ ਬਣਾਉਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਜੀ ਅਤੇ ਪੋਸਟਮਾਰਟਮ ਕਰਾਵਾਂਗੇ।
ਇਹ ਉਰੇ ਬਰੋਡ ਡੈਡ ਆਏ ਆ ਇੱਥੇ?
ਕਿੰਨੇ ਕੁ
ਹਾਂਜੀ, ਇੰਟੀਮੇਸ਼ਨ ਮੁਤਾਬਕ ਬਰੋਡ ਡੈੱਡ ਆਇਆ ਹੋਇਆ ਸੀ।
ਕਿੱਥੋਂ ਕੁ ਮਿਲੀ ਸੀ ਇਹ ਡੈਡ?
ਇੱਕ ਕਕਰਾਲੇ ਪਿੰਡ ਦੇ ਕੋਲ ਜੀ, ਪੁਲ ਦੇ ਕੋਲ ਹੋਈ ਹੈ ਜੀ।
ਅੱਛਾ।
ਹਾਂਜੀ,
ਕੋਈ ਸੱਟ ਪੇਟ ਦੇ ਨਿਸ਼ਾਨ ਬੋਡੀ ਦੇ ਤੁਸੀਂ ਦੇਖੇ ਆ, ਕੋਈ ਹੈਗਾ ਕੁਛ ਇਹੋ ਜਿਹਾ ਕੁਛ?
ਇਹ ਪੋਸਟਮਾਰਟਮ ਤਾਂ ਲੱਗੂਗਾ ਜੀ, ਜੋ ਪੋਸਟਮਾਰਟਮ ਮੁਤਾਬਕ ਹੋਊਗਾ ਉਹਦੇ ਮੁਤਾਬਕ ਅਸੀਂ ਜੋ ਹੋਊਗਾ ਉਸ ਕਾਰਵਾਈ ਕਰਾਂਗੇ।
ਮੁੱਢਲੀ ਜਾਂਚ ਤੋਂ ਕੀ ਸਾਹਮਣੇ ਆ ਰਿਹਾ ਜੀ?
ਦੇਖੋ, ਅਸੀਂ ਜੀ ਸਟੇਟਮੈਂਟ ਲਿਖਾਉਣਗੇ ਜੀ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਜੀ।
ਕਿੰਨੀ ਕੁ ਉਮਰ ਹੈ ਜੀ ਜਿਹੜੇ ਮ੍ਰਿਤਕ ਕਿੱਥੇ ਦੇ ਰਹਿਣ ਵਾਲੇ ਸੀਗੇ?
ਇਹ 40 ਇਅਰਸ ਔਰ ਇਹ ਰਹਿਣ ਵਾਲਾ ਪਿੰਡ ਤੁੰਗਾ ਦਾ ਜੀ।
ਠੀਕ।